ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਰਮਿੰਦਰ ਸਿੰਘ। ਸੋ ਦੋਸਤੋ, ਬੜੇ ਲੰਮੇ ਸਮੇਂ ਦੇ ਬਾਅਦ ਮੈਂ ਇੱਕ ਵੀਡੀਓ ਜਿਹੜੀ ਆਪਣੇ ਚੈਨਲ ਤੇ ਦੁਬਾਰਾ ਪਾ ਰਿਹਾ। ਬੜਾ ਲੰਮਾ ਸਮਾਂ ਹੋ ਗਿਆ ਸੀ, ਬੜੇ ਵੀਰ ਜਿਹੜੇ ਆ ਉਹ ਵੇਟ ਵੀ ਕਰ ਰਹੇ ਸੀਗੇ। ਤੇ ਮੈਂ ਅਕਸਰ ਜੇ ਗੱਲ ਕਰਾਂ ਤਾਂ ਆਪਣੀ ਬੀਅਰਡ ਬਾਰੇ ਜਾਂ ਮੁੱਛਾਂ ਬਾਰੇ, ਇਹਨਾਂ ਨੂੰ ਕਿਵੇਂ ਸੰਭਾਲ ਸਕਦੇ ਆ, ਉਹਦੇ ਰਿਲੇਟਡ ਵੀਡੀਓ ਪਾਈਆਂ। ਇੱਕ ਆਪਾਂ ਵਾਲਾਂ ਨੂੰ ਕਿਵੇਂ ਇਹਨਾਂ ਦੀ ਗਰੋਥ ਕਰ ਸਕਦੇ ਹਾਂ, ਸਾਂਭ ਸੰਭਾਲ ਕਿਵੇਂ ਕਰ ਸਕਦੇ ਹਾਂ, ਇੱਕ ਤੇਲ ਬਣਾਉਣਾ ਦੱਸਿਆ ਸੀਗਾ, ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ ਚੈਨਲ ਤੇ। ਗੁਰੂ ਘਰਾਂ ਦੇ ਦਰਸ਼ਨ ਦੀਦਾਰੇ ਵੀ ਮੈਂ ਕਰਵਾਏ ਕਈ ਗੁਰੂ ਘਰਾਂ ਦੇ। ਸੋ ਫਿਰ ਮੈਂ ਇਤਿਹਾਸ ਦੇ ਨਾਲ ਸਾਂਝ ਪਾਉਣ ਦੇ ਵਾਸਤੇ ਵੀ ਕੁਝ ਵੀਡੀਓ ਜਿਹੜੀਆਂ ਬਣਾਈਆਂ ਸੀ। ਕੁਝ ਰੁਝੇਵਿਆਂ ਕਰਕੇ ਵਕਫਾ ਜਿਹੜਾ ਬੜਾ ਲੰਮਾ ਚਲਾ ਗਿਆ। ਸੋ ਇੱਕ ਵਾਰ ਫੇਰ ਤੋਂ ਮੈਂ ਹਾਜ਼ਰ ਹਾਂ ਇਤਿਹਾਸ ਨਾਲ ਜੋੜਨ ਵਾਸਤੇ ਤੁਹਾਨੂੰ। ਅੱਜ ਇੱਕ ਜਿਹੜੀ ਵੀਡੀਓ ਮੈਂ ਬਣਾ ਰਿਹਾ, ਇਹ ਬੜੀ ਖਾਸ ਵੀਡੀਓ ਹੈ, ਕਿਉਂਕਿ ਇੱਕ ਕਿਤਾਬ ਮੇਰੇ ਹੱਥ ਲੱਗੀ ਹੈ। ਇਹ ਕਿਤਾਬ ਹੈ ਜੀ ਸਿੱਖ ਮਿਸਲਾਂ ਤੇ ਸਰਦਾਰ ਘਰਾਣੇ। ਇਹ ਤੁਸੀਂ ਆਪ ਵੀ ਪੜ੍ਹ ਸਕਦੇ ਹੋ ਮੰਗਵਾ ਕੇ। ਬੜਾ ਇਤਿਹਾਸ ਜਿਹੜਾ ਸਾਡਾ ਬੜਾ ਵਡਮੁੱਲਾ ਇਤਿਹਾਸ ਹੈ। ਸੋ ਸੋਹਣ ਸਿੰਘ ਸੀਤਲ ਹੋਰਾਂ ਦੀ ਲਿਖੀ ਹੋਈ ਇਹ ਕਿਤਾਬ ਹੈ। ਇਹਦੇ ਵਿੱਚੋਂ ਅੱਜ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ ਕਿ ਸਿੱਖ ਮਿਸਲਾਂ ਬਣੀਆਂ ਕਿਵੇਂ ਸੀ। ਦੇਖੋ, ਆਪਣੀਆਂ ਬਾਰਾਂ ਮਿਸਲਾਂ ਹੋਈਆਂ ਨੇ ਸਿੱਖਾਂ ਦੀਆਂ। ਸੋ ਮਹਾਰਾਜਾ ਰਣਜੀਤ ਸਿੰਘ ਨੇ ਉਹ ਮਿਸਲਾਂ ਜਿਹੜੀਆਂ ਭੰਗ ਕਰ ਦਿੱਤੀਆਂ ਸੀ ਤੇ ਖਾਲਸਾ ਰਾਜ ਦਾ ਵਿਸਥਾਰ ਕੀਤਾ। ਖਾਲਸਾ ਰਾਜ ਬੜਾ ਬੇਮਿਸਾਲ ਰਾਜ ਸੀ, ਸਭ ਨੂੰ ਪਤਾ ਹਨਾ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਕਿਵੇਂ ਰਾਜ ਚਲਾਇਆ, ਜਿੱਥੇ ਕਿਸੇ ਨੂੰ ਕੋਈ ਫਾਂਸੀ ਤੱਕ ਨਹੀਂ ਸੀ ਦਿੱਤੀ ਗਈ। ਮੁਸਲਮ, ਸਿੱਖ, ਈਸਾਈ, ਹਿੰਦੂ, ਬੋਧੀ, ਹਰੇਕ ਧਰਮ ਦੇ ਲੋਕ ਉੱਥੇ ਰਹਿੰਦੇ ਸੀ ਤੇ ਬੜੇ ਪਿਆਰ ਸਤਿਕਾਰ ਨਾਲ ਰਹਿੰਦੇ ਸੀ, ਆਪਸੀ ਭਾਈਚਾਰਾ ਸੀ। ਤੇ ਸਿੱਖ ਮਿਸਲਾਂ ਖਾਲਸਾ ਰਾਜ ਤੋਂ ਪਹਿਲੇ ਹੋਇਆ ਕਰਦੀਆਂ ਸੀ। ਸ਼ੁਕਰਚੱਕੀਆ ਮਿਸਲ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੀ ਸੀ, ਉਹਦੇ ਦਾਦੇ ਪੜਦਾਦਿਆਂ ਦੀ ਸੀ। ਸੋ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਮਿਸਲਾਂ ਕਿਵੇਂ ਬਣੀਆਂ ਸੀ ਤੇ ਕਿਵੇਂ ਭੰਗ ਹੋਈਆਂ ਸੀ। ਇਹਦੇ ਬਾਬਤ ਮੈਂ ਅੱਜ ਤੁਹਾਨੂੰ ਜਾਣਕਾਰੀ ਦਊਂਗਾ। ਦੇਖੋ, ਇਤਿਹਾਸ ਜਿਹੜਾ ਹੁੰਦਾ ਨਾ, ਉਹ ਅਸੀਂ ਆਪਣੇ ਕੋਲੋਂ ਨਹੀਂ ਬੋਲ ਸਕਦੇ ਬਣਾ ਕੇ। ਇਸ ਕਰਕੇ ਮੈਂ ਇੱਕ ਕਿਤਾਬ ਦਾ ਹਵਾਲਾ ਲੈ ਰਿਹਾ, ਜੋ ਇਹਦੇ ਵਿੱਚ ਲਿਖਿਆ ਹੂਬਹੂ ਮੈਂ ਤੁਹਾਨੂੰ ਪੜ੍ਹ ਕੇ ਸੁਣਾਊਂਗਾ। ਮੈਨੂੰ ਉਮੀਦ ਹੈ, ਕਿਉਂਕਿ ਬੜਾ ਇੰਟਰਸਟਿੰਗ ਜਿਹਾ ਜਿਹੜਾ ਸਬਜੈਕਟ ਵੀ ਹੈ ਇਹ, ਤੇ ਤੁਹਾਨੂੰ ਸ਼ਾਇਦ ਕਿਤਾਬ ਪੜ੍ਹਨ ਦਾ ਸਮਾਂ ਨਾ ਲੱਗੇ। ਤੁਸੀਂ ਟਰੈਵਲ ਵੀ ਕਰ ਰਹੇ ਹੋ ਜਾਂ ਤੁਸੀਂ ਵਿਹਲੇ ਟਾਈਮ ਵਿੱਚ ਕਿਤੇ ਬੈਠੇ ਹੋ, ਕੋਈ ਇਤਿਹਾਸ ਤੋਂ ਜਾਣੂ ਹੋਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਫਿਰ ਤੁਹਾਡੇ ਵਾਸਤੇ ਆ। ਤੇ ਸਿੱਖ ਮਿਸਲਾਂ ਕਿਵੇਂ ਬਣੀਆਂ, ਉਹਦੇ ਤੇ ਆਪਾਂ ਗੱਲਬਾਤ ਕਰਦੇ ਹਾਂ। ਮੈਂ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਜਿਹੜੀ ਆ ਵਧੀਆ ਲੱਗੂਗੀ। ਸੋ ਗੱਲ ਕਰਾਂਗੇ ਸਿੱਖ ਮਿਸਲਾਂ ਕਿਵੇਂ ਬਣੀਆਂ। ਇਸ ਕਿਤਾਬ ਦੇ ਵਿੱਚ ਸਭ ਤੋਂ ਪਹਿਲੇ ਸਫ਼ੇ ਤੇ ਇਹ ਲਿਖਿਆ ਗਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਸ਼ਹੀਦ ਹੋ ਜਾਣ ਪਿੱਛੋਂ ਤਕਰੀਬਨ ਦਸ ਸਾਲ ਸਿੰਘ ਜਿਹੜੇ ਆ ਬਿਲਕੁਲ ਚੁੱਪਚਾਪ ਰਹੇ।
ਫੱਗਣ ਸਤਾਰਾਂ ਸੌ ਬਾਨਵੇਂ ਬਿਕਰਮੀ ਤੇ ਸਤਾਰਾਂ ਸੌ ਛੱਬੀ ਈਸਵੀ ਵਿੱਚ ਭਾਈ ਤਾਰਾ ਸਿੰਘ ਜੀ, ਜਿਨ੍ਹਾਂ ਦਾ ਪਿੰਡ ਵਾਹ ਸੀ, ਉਹਨਾਂ ਨੇ ਇੱਕ ਸ਼ਾਹੀ ਫੌਜ ਦੇ ਨਾਲ ਲੜ ਕੇ ਸ਼ਹੀਦੀ ਪ੍ਰਾਪਤ ਕੀਤੀ। ਹੁਣ ਇਸ ਘਟਨਾ ਤੋਂ ਸਿੰਘ ਫੇਰ ਭੜਕ ਉੱਠੇ। ਉਹਨਾਂ ਨੇ ਥਾਂ ਥਾਂ ਤੇ ਲੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਦੇਖੋ, ਮੈਂ ਇੱਥੇ ਕਹਿ ਰਿਹਾ ਵੀ ਸਿੰਘਾਂ ਨੇ ਲੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਹੁਣ ਤੁਸੀਂ ਇਹ ਨਾ ਸੋਚੋ ਵੀ ਯਾਰ ਸਿੰਘ ਕਿਵੇਂ ਲੁੱਟਮਾਰ ਕਰ ਸਕਦੇ ਆ। ਅਸਲ ਦੇ ਵਿੱਚ ਉਹ ਜ਼ਮਾਨਾ ਅਜਿਹਾ ਸੀ ਜਦੋਂ ਲੁੱਟਾਂ ਮਾਰਾਂ ਕਰਨੀਆਂ, ਖੋਹ ਕਰਨੀ, ਇਹਨਾਂ ਨੂੰ ਮਾੜਾ ਕੰਮ ਨਹੀਂ ਸੀ ਮੰਨਿਆ ਜਾਂਦਾ, ਕਿਉਂਕਿ ਅਬਦਾਲੀ ਜਿਹੜਾ ਉਹ ਭਾਰਤ ਦਾ, ਹਿੰਦੁਸਤਾਨ ਦਾ, ਪੰਜਾਬ ਦਾ ਜਿਹੜਾ ਸੋਨਾ ਕਹਿ ਲਓ ਜਾਂ ਕੀਮਤੀ ਵਸਤੂਆਂ ਕਹਿ ਲਓ, ਇੱਥੋਂ ਤੱਕ ਕਿ ਦਿੱਲੀ ਤੋਂ ਉਹ ਧੀਆਂ ਭੈਣਾਂ ਨੂੰ ਵੀ ਜਿਹੜਾ ਲੁੱਟ ਕੇ ਲੈ ਕੇ ਆਉਂਦਾ ਸੀ ਤੇ ਸਿੰਘ ਛੁਡਾਉਂਦੇ ਸੀ ਉਹਨਾਂ ਤੋਂ। ਸੋ ਉਦੋਂ ਲੁੱਟ ਮਾਰ ਨੂੰ ਕੋਈ ਮਾੜਾ ਕੰਮ ਨਹੀਂ ਸੀ ਗਿਣਿਆ ਜਾਂਦਾ ਤੇ ਸਿੰਘ ਜਿਹੜੇ ਆ ਉਹ ਅਬਦਾਲੀ ਵੱਲੋਂ ਲੁੱਟਿਆ ਮਾਲ ਜਾਂ ਉਹ ਲੋਕ ਜਿਹਨਾਂ ਨੇ ਭਾਰਤ ਤੇ ਹਮਲਾ ਕੀਤਾ, ਇੱਥੋਂ ਸੋਨਾ, ਚਾਂਦੀ, ਜੇਵਰਾਤ, ਰੁਪਈਏ ਜੋ ਵੀ ਉਸ ਸਮੇਂ ਚੱਲਦਾ ਸੀਗਾ ਉਹ ਲੁੱਟ ਕੇ ਲੈ ਕੇ ਜਾਂਦੇ ਸੀ ਤਾਂ ਉਹਨੂੰ ਲੁੱਟਦੇ ਹੁੰਦੇ ਸੀ। ਸੋ ਉਹਨਾਂ ਨੇ ਫਿਰ ਲੁੱਟਮਾਰ ਕਰਨੀ ਦੁਬਾਰਾ ਸ਼ੁਰੂ ਕਰ ਦਿੱਤੀ ਭਾਈ ਤਾਰਾ ਸਿੰਘ ਜੀ ਦੀ ਸ਼ਹੀਦੀ ਤੋਂ ਬਾਅਦ। ਹੁਣ ਇਸ ਘਟਨਾ ਕਰਕੇ ਲੋਕ ਜਿਹੜੇ ਸਿੱਖ ਨੇ ਉਹ ਭੜਕ ਚੁੱਕੇ ਸੀਗੇ ਤੇ ਲਾਹੌਰ ਦੇ ਸੂਬੇਦਾਰ ਤੇ ਦਿੱਲੀ ਦੇ ਬਾਦਸ਼ਾਹ ਮੁਹੰਮਦ ਸ਼ਾਹ ਨੇ ਸਿੱਖਾਂ ਨੂੰ ਸ਼ਾਂਤ ਕਰਨ ਦੇ ਬਦਲੇ ਇੱਕ ਲੱਖ ਸਾਲਾਨਾ ਜਗੀਰ ਤੇ ਨਵਾਬੀ ਦਾ ਖਿਤਾਬ ਦਿੱਤਾ। ਪੰਥ ਨੇ ਵਿਸਾਖੀ ਨੂੰ ਸਤਾਰਾਂ ਸੌ ਨੱਬੇ ਈਸਵੀ ਵਿੱਚ, ਅਹ ਬਿਕਰਮੀ ਸਤਾਰਾਂ ਸੌ ਨੱਬੇ ਤੇ ਸਤਾਰਾਂ ਸੌ ਤੇਤੀ ਈਸਵੀ ਵਿੱਚ ਕਪੂਰ ਸਿੰਘ ਫੈਜ਼ਲਪੁਰੀਆ ਨੂੰ ਨਵਾਬੀ ਦਾ ਖਿਤਾਬ ਦਿੱਤਾ। ਆਪਾਂ ਸੁਣਦੇ ਹਾਂ ਨਾ ਕਪੂਰ ਸਿੰਘ ਹੋਰਾਂ ਨੇ ਅਹ ਜਿਹੜੇ ਸਿੱਖ ਮਿਸਲਾਂ ਬਣਾਈਆਂ ਤੇ ਕਪੂਰ ਸਿੰਘ ਜਿਹੜੇ ਆ ਉਹਨਾਂ ਨੇ ਫਿਰ ਅੱਗੇ ਜਾ ਕੇ ਤਰਨਾ ਦਲ, ਬੁੱਢਾ ਦਲ ਬਣਾਇਆ, ਜਿਹੜੇ ਨਿਹੰਗ ਸਿੰਘ ਫੌਜਾਂ ਨੇ ਉਹਨਾਂ ਨੇ ਫਿਰ ਇਹ ਕੰਮ ਕੀਤੇ ਸੀਗੇ। ਸੋ ਕਪੂਰ ਸਿੰਘ ਫੈਜ਼ਲਪੁਰੀਆ ਨੂੰ ਨਵਾਬੀ ਦਿੱਤੀ ਗਈ। ਉਸ ਦਿਨ ਤੋਂ ਬਾਅਦ ਉਹ ਨਵਾਬ ਕਪੂਰ ਸਿੰਘ ਬਣੇ। ਦੇਖੋ, ਪਹਿਲੇ ਕਪੂਰ ਸਿੰਘ ਸੀ, ਫਿਰ ਆਪਾਂ ਜਾਣਦੇ ਨਵਾਬ ਕਪੂਰ ਸਿੰਘ ਦੇ ਨਾਮ ਤੋਂ। ਸੋ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੋਣ ਪਿੱਛੋਂ ਸਾਰੇ ਪੰਥ ਦਾ ਜਥੇਦਾਰ ਦੀਵਾਨ ਦਰਬਾਰਾ ਸਿੰਘ ਮੰਨਿਆ ਜਾਂਦਾ ਸੀ ਔਰ ਉਹ ਵੀ ਜਿਹੜੇ ਆ ਸਵਰਗਵਾਸ ਹੋ ਗਏ ਸੀ, ਤਾਂ ਪੰਥ ਦਾ ਜਥੇਦਾਰ ਨਵਾਬ ਕਪੂਰ ਸਿੰਘ ਬਣਿਆ ਸੀ। ਇਸ ਸਮੇਂ ਤੱਕ ਸਿੰਘਾਂ ਦੀ ਗਿਣਤੀ ਕਾਫੀ ਵੱਧ ਗਈ ਸੀ। ਸੋ ਪ੍ਰਬੰਧ ਦੀ ਸੁਖਿਆਈ ਵਾਸਤੇ ਖਾਲਸਾ ਫੌਜ ਦੇ ਦੋ ਦਲ ਬਣਾ ਦਿੱਤੇ ਗਏ, ਇੱਕ ਬੁੱਢਾ ਦਲ ਤੇ ਤਰਨਾ ਦਲ। ਬੁੱਢਾ ਦਲ ਨਵਾਬ ਕਪੂਰ ਸਿੰਘ ਦੀ ਜਥੇਦਾਰੀ ਹੇਠਾਂ ਅਕਾਲ ਬੁੰਗੇ ਰਿਹਾ ਤੇ ਤਰਨਾ ਦਲ ਨੂੰ ਅੱਗੇ ਪੰਜ ਜਥਿਆਂ ਦੇ ਵਿੱਚ ਵੰਡ ਦਿੱਤਾ ਗਿਆ ਸੀ। ਉਹ ਪੰਜ ਜਥੇ ਸੀਗੇ: ਜਥਾ ਸ਼ਹੀਦਾਂ ਦਾ, ਜਥਾ ਅੰਮ੍ਰਿਤਸਰੀਆਂ ਦਾ, ਬਾਬਾ ਕਾਹਨ ਸਿੰਘ ਦਾ ਜਥਾ ਔਰ ਚੌਥਾ ਸੀਗਾ ਜਥਾ ਡੱਲੇ ਵਾਲੀਆਂ ਦਾ ਤੇ ਰੰਗ ਰੇਟੇ ਸਿੰਘਾਂ ਦਾ ਜਥਾ ਸੀ ਪੰਜਵਾਂ। ਹੁਣ ਆਪਾਂ ਗੱਲ ਕਰਦੇ ਹਾਂ, ਇਹਦੇ ਵਿੱਚ ਬੜੇ ਵਿਸਥਾਰ ਦੇ ਨਾਲ ਦੱਸਿਆ ਗਿਆ ਵੀ ਕਿਹੜੇ ਕਿਹੜੇ ਸਿੰਘ ਇਹਨਾਂ ਦੇ ਵਿੱਚ ਹੁੰਦੇ ਸੀ। ਇਹ ਨਾਮ ਲਿਖੇ ਹੋਏ ਨੇ, ਮੈਂ ਸਕਿਪ ਕਰ ਰਿਹਾ ਕਿਉਂਕਿ ਬੜੀ ਲੰਬੀ ਵੀਡੀਓ ਹੋ ਜਾਣੀ ਆ।
ਤਾਂ ਕੀ ਹੁੰਦਾ ਹੈ, ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਸ਼ੁਰੂ ਹੋ ਜਾਂਦੇ ਨੇ। ਪੰਜਾਬ ਦੇ ਰਾਜ ਦਾ ਦਾਅਵੇਦਾਰ ਇੱਕ ਹੋਰ ਪਹਿਲਵਾਨ ਅਖਾੜੇ ਵਿੱਚ ਆ ਗਿਆ। ਸੋ ਆਪਣੇ ਨਿਸ਼ਾਨ ਤੱਕ ਪਹੁੰਚਣ ਲਈ ਸਿੰਘਾਂ ਦਾ ਕੰਮ ਹੋਰ ਔਖਾ ਹੋ ਗਿਆ। ਇਸ ਸਮੇਂ ਤੱਕ ਸਿੰਘਾਂ ਦੇ ਛੋਟੇ-ਛੋਟੇ ਜਥਿਆਂ ਦੀ ਗਿਣਤੀ ਦੂਣੀ ਨਾਲੋਂ ਵੀ ਵੱਧ ਗਈ, ਜਿਨ੍ਹਾਂ ਦੇ ਸਰਦਾਰਾਂ ਦੇ ਨਾਮ ਦੱਸੇ ਗਏ ਨੇ, ਜਿਹਦੇ ਵਿੱਚ ਨਵਾਬ ਕਪੂਰ ਸਿੰਘ ਆ, ਜੱਸਾ ਸਿੰਘ ਆਹਲੂਵਾਲੀਆ ਤੇ ਇਦਾਂ ਦੇ ਬੜੇ ਨਾਮਵਰ ਸਿਰਕੱਢ ਯੋਧੇ ਜਿਹੜੇ ਇਸ ਵਿੱਚ ਸ਼ਾਮਲ ਸੀ। ਸੋ ਉਨੱਤੀ ਮਾਰਚ ਸਤਾਰਾਂ ਸੌ ਅੜਤਾਲੀ ਨੂੰ ਵਿਸਾਖੀ ਵਾਲੇ ਦਿਨ ਇਹ ਸਾਰੇ ਜਥੇ ਅੰਮ੍ਰਿਤਸਰ ਇਕੱਠੇ ਹੁੰਦੇ ਆ। ਬੜੇ ਬੜੇ ਜਥੇ ਬਣ ਗਏ ਸੀਗੇ। ਨਵਾਬ ਕਪੂਰ ਸਿੰਘ ਨੇ ਮਤਾ ਪੇਸ਼ ਕੀਤਾ ਕਿ ਪੰਥ ਦੀ ਇੱਕ ਮਜ਼ਬੂਤ ਜਥੇਬੰਦੀ ਬਣਾਈ ਜਾਵੇ। ਇਹ ਮਤਾ ਸਾਰਿਆਂ ਨੇ ਪ੍ਰਵਾਨ ਵੀ ਕਰ ਲਿਆ ਤੇ ਸਾਰੇ ਪੰਥ ਦੀ ਸਾਂਝੀ ਜਥੇਬੰਦੀ ਦਾ ਨਾਮ ਰੱਖਿਆ ਗਿਆ ਦਲ ਖਾਲਸਾ। ਦਲ ਖਾਲਸਾ ਦਾ ਜਥੇਦਾਰ ਸਰਬਸਹਿਮਤੀ ਦੇ ਨਾਲ ਜੱਸਾ ਸਿੰਘ ਆਹਲੂਵਾਲੀਆ ਸਾਹਿਬ ਨੂੰ ਬਣਾਇਆ ਗਿਆ ਤੇ ਉਹਨਾਂ ਨੇ ਅੱਗੇ ਫਿਰ ਗਿਆਰਾਂ ਮਿਸਲਾਂ ਬਣਾਈਆਂ। ਦੇਖੋ, ਗਿਆਰਾਂ ਮਿਸਲਾਂ, ਅਸਲ ਦੇ ਵਿੱਚ ਬਾਰਾਂ ਮਿਸਲਾਂ ਸੀ, ਬਾਰ੍ਹਵੀਂ ਮਿਸਲ ਜਿਹੜੀ ਬਾਅਦ ਚ ਬਣੀ ਸੀ। ਇਹ ਜਿਹੜੀਆਂ ਮਤਾ ਬਣਿਆ ਸੀ ਨਾ ਦਲ ਖਾਲਸਾ ਦਾ, ਉਹਦੇ ਵਿੱਚ ਬਾਰ੍ਹਵੀਂ ਮਿਸਲ ਨਹੀਂ ਸੀ ਬਣੀ। ਗਿਆਰਾਂ ਮਿਸਲਾਂ ਬਣੀਆਂ ਸੀ, ਜਿਨ੍ਹਾਂ ਦਾ ਨਾਮ ਸੀ ਮਿਸਲ ਆਹਲੂਵਾਲੀਆ, ਮਿਸਲ ਫੈਜ਼ਲਪੁਰੀਆ, ਮਿਸਲ ਸੁਕਰਚੱਕੀਆ, ਮਿਸਲ ਨਿਸ਼ਾਨਾ ਵਾਲੀ ਤੇ ਭੰਗੀਆਂ ਦੀ ਮਿਸਲ, ਕਨ੍ਹਈਆਂ ਦੀ ਮਿਸਲ, ਨਕਈਆਂ ਦੀ ਮਿਸਲ, ਡੱਲੇਵਾਲ ਦੀ ਮਿਸਲ, ਮਿਸਲ ਸ਼ਹੀਦਾਂ। ਇਹ ਜਿਹੜੀ ਸ਼ਹੀਦਾਂ ਮਿਸਲ ਹੈ, ਜਥੇਦਾਰ ਬਾਬਾ ਦੀਪ ਸਿੰਘ ਸ਼ਹੀਦ ਉਹਨਾਂ ਦੇ ਨਾਮ ਤੋਂ ਸੀ। ਮਿਸਲ ਕਰੋੜ ਸਿੰਘੀਆ ਮਿਸਲ, ਮਿਸਲ ਸਾਂਗਣੀਆਂ ਦੀ ਮਿਸਲ। ਇਹ ਹੋ ਗਈਆਂ ਗਿਆਰਾਂ ਮਿਸਲਾਂ। ਹੁਣ ਜਿਹੜੀ ਬਾਰ੍ਹਵੀਂ ਮਿਸਲ ਆ, ਉਹ ਸੀ ਫੁਲਕੀਆਂ ਦੀ ਮਿਸਲ। ਇਹ ਥੋੜੀ ਵੱਖਰੀ ਮਿਸਲ ਸੀਗੀ, ਜਿਸ ਦਾ ਬਾਨੀ ਸੀਗਾ ਆਲਾ ਸਿੰਘ ਪਟਿਆਲਾ। ਪਟਿਆਲੇ ਦੇ ਨਾਲ ਇਹਦਾ ਸੰਬੰਧ ਹੈ। ਇਹ ਜਿਹੜੇ ਕੈਪਟਨ ਅਮਰਿੰਦਰ ਸਿੰਘ ਹੋਰੀਂ ਆ ਨਾ, ਜਿਹੜੇ ਮੁੱਖ ਮੰਤਰੀ ਰਹੇ ਪੰਜਾਬ ਦੇ, ਇਹ ਉਹਨਾਂ ਦੇ ਬਜ਼ੁਰਗਾਂ ਦੀ ਮਿਸਲ ਸੀਗੀ ਫੁਲਕੀਆ ਮਿਸਲ। ਇਹਨਾਂ ਨੇ ਸਮੇਂ-ਸਮੇਂ ਤੇ ਗੱਦਾਰੀਆਂ ਕੀਤੀਆਂ, ਅਹਿਮਦ ਸ਼ਾਹ ਅਬਦਾਲੀ ਦੇ ਨਾਲ ਹੱਥ ਮਿਲਾਇਆ। ਉਹ ਤੋਂ ਬਾਅਦ ਜਦੋਂ ਬਾਬਾ ਹਨੂਮਾਨ ਸਿੰਘ ਹੋਰਾਂ ਨੇ ਅੰਗਰੇਜ਼ਾਂ ਦੇ ਨਾਲ ਲੋਹਾ ਲਿੱਤਾ ਸੀ, ਤਾਂ ਹਨੂਮਾਨ ਸਿੰਘ ਹੋਰੀ ਜਿਹੜੇ ਆ ਉਹ ਪਟਿਆਲੇ ਆਏ ਸੀ, ਉਦੋਂ ਅੰਗਰੇਜ਼ਾਂ ਨਾਲ ਇਹਨਾਂ ਨੇ ਹੱਥ ਮਿਲਾਇਆ ਤੇ ਹੁਣ ਬੀਜੇਪੀ ਦੇ ਨਾਲ ਹੱਥ ਮਿਲਾਇਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਇਹ ਜਿਹੜਾ ਪਰਿਵਾਰ ਹੈ, ਇਹ ਸ਼ੁਰੂ ਤੋਂ ਹੀ ਜਿਹੜਾ ਵਿਰੋਧੀਆਂ ਦੇ ਨਾਲ ਹੱਥ ਮਿਲਾਉਂਦਾ ਆ। ਸੋ ਵਿਸਾਖੀ ਵਾਲੇ ਦਿਨ ਪੰਜਾਬ ਦੇ ਵਿੱਚ, ਪੰਥ ਦੇ ਵਿੱਚ ਮਿਸਲਾਂ ਦਾ ਐਲਾਨ ਕੀਤਾ ਗਿਆ। ਮਾਫ ਕਰਨਾ, ਪੰਜਾਬ ਨਹੀਂ, ਪੰਥ ਵਿੱਚ। ਵਿਸਾਖੀ ਵਾਲੇ ਦਿਨ ਪੰਥ ਵਿੱਚ ਮਿਸਲਾਂ ਦਾ ਐਲਾਨ ਕੀਤਾ ਗਿਆ ਤੇ ਫਿਰ ਹਰ ਇੱਕ ਸਿੱਖ ਸਿਪਾਹੀ ਤੇ ਸਰਦਾਰ ਨੂੰ ਇਹ ਖੁੱਲੀ ਛੋਟ ਦਿੱਤੀ ਵੀ ਤੁਸੀਂ ਜਿਹੜੀ ਮਰਜ਼ੀ ਮਿਸਲ 'ਚ, ਜਿਹੜੀ ਤੁਹਾਨੂੰ ਪਸੰਦ ਆ, ਤੁਸੀਂ ਉਹ ਮਿਸਲ ਦੇ ਵਿੱਚ ਜਾ ਸਕਦੇ ਹੋ। ਸੋ ਪੰਥ ਦੇ ਜਿਹੜੇ ਸਿਰਮੌਰ ਜਥੇਦਾਰ ਸੀਗੇ, ਉਹਨਾਂ ਨੇ ਹੁਕਮ ਸੁਣਾਏ ਤੇ ਇਸ ਦਿਨ ਅੰਮ੍ਰਿਤਸਰ ਦੇ ਵਿੱਚ ਇੱਕ ਕੱਚਾ ਕਿੱਲਾ, ਜਿਹਨੂੰ ਰਾਮਨੌਮੀ ਰਾਮ ਰੌਣੀ ਬਣਾਉਣਾ ਵੀ ਆਰੰਭ ਕਰ ਦਿੱਤਾ ਗਿਆ, ਜਿਹੜਾ ਕਿ ਹੁਣ ਰਾਮਗੜ੍ਹ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਸੋ ਇਸ ਤਰੀਕੇ ਦੇ ਨਾਲ ਇਹ ਮਿਸਲਾਂ ਬਣੀਆਂ ਸੀ। ਹੁਣ ਇਹ ਮਿਸਲਾਂ ਅੱਗੇ ਫਿਰ ਕੀ ਕਰਦੀਆਂ ਨੇ, ਉਹਦੇ ਬਾਰੇ ਇੱਕ ਅਲੱਗ ਵੀਡੀਓ ਬਣਾਉਂਗੇ। ਦੱਸਣਾ ਮੇਰਾ ਮੇਰਾ ਮਨ ਤਾਂ ਕਰ ਰਿਹਾ ਵੀ ਮੈਂ ਇਸ ਵੀਡੀਓ ਦੇ ਵਿੱਚ ਹੀ ਦੱਸ ਦਵਾਂ, ਪਰ ਵੀਡੀਓ ਬੜੀ ਲੰਬੀ ਹੋ ਜਾਣੀ ਆ। ਮੈਨੂੰ ਲੱਗਦਾ ਵੀ ਇੰਨੀ ਕੁ ਵੀਡੀਓ ਬਹੁਤ ਆ। ਇਸ ਤੋਂ ਅੱਗੇ ਦੀ ਵੀਡੀਓ ਮੈਂ ਕੱਲ ਨੂੰ ਜਿਹੜੀ ਬਣਾ ਕੇ ਪਾਉਂਗਾ। ਸੋ ਹੁਣ ਤੱਕ ਮੈਂ ਤੁਹਾਨੂੰ ਇਹ ਦੱਸਿਆ ਕਿ ਦਲ ਖਾਲਸਾ ਬਣਿਆ, ਕਪੂਰ ਸਿੰਘ ਹੋਰਾਂ ਨੇ ਜਿੰਨੇ ਵੀ ਜਥੇ ਸੀਗੇ ਵੱਖ-ਵੱਖ ਥਾਵਾਂ ਤੇ ਸਿੰਘਾਂ ਦੇ ਜਥੇ ਸੀ, ਉਹ ਸਾਰੇ ਅੰਮ੍ਰਿਤਸਰ ਇਕੱਠੇ ਕਰੇ, ਇੱਕ ਦਲ ਖਾਲਸਾ ਬਣਾਇਆ ਤੇ ਦਲ ਖਾਲਸੇ ਦੇ ਵਿੱਚ ਇਹ ਮਤਾ ਪਾਇਆ ਗਿਆ ਕਿ ਇੱਕ ਸਰਮੌਰ ਜਥੇਬੰਦੀ ਬਣਨੀ ਚਾਹੀਦੀ ਆ ਜਿਹੜੀ ਇੱਕ ਝੰਡੇ ਅੱਗੇ ਕੰਮ ਕਰੇ। ਸੋ ਇਹ ਮਤਾ ਪ੍ਰਵਾਨ ਹੋਇਆ। ਫਿਰ ਮਿਸਲਾਂ ਬਣੀਆਂ, ਜੱਸਾ ਸਿੰਘ ਆਹਲੂਵਾਲੀਆ ਉਹਨਾਂ ਦਾ ਜਥੇਦਾਰ ਬਣਿਆ। ਗਿਆਰਾਂ ਮਿਸਲਾਂ ਬਣੀਆਂ ਤੇ ਇੱਕ ਬਾਅਦ ਵਿੱਚ ਬਣੀ ਮਿਸਲ ਫੁਲਕੀਆ। ਇੱਥੋਂ ਤੱਕ ਦਾ ਮੈਂ ਤੁਹਾਨੂੰ ਇਤਿਹਾਸ ਦੱਸ ਦਿੱਤਾ ਏ। ਮੈਂ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੂਗੀ ਤੇ ਮੈਂ ਹਰ ਰੋਜ਼ ਤੁਹਾਡੇ ਨਾਲ ਵਾਅਦਾ ਕਰਦਾ, ਕੋਸ਼ਿਸ਼ ਕਰੂੰਗਾ ਕਿ ਮੈਂ ਰੋਜ਼ ਇੱਕ ਵੀਡੀਓ ਆਪਣੇ ਇਤਿਹਾਸ ਨਾਲ ਜੋੜਨ ਵਾਸਤੇ ਤੁਹਾਡੇ ਵਾਸਤੇ ਵੀਡੀਓ ਬਣਾਵਾਂ। ਸੋ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੈਂ ਬੜੇ ਸਾਦੇ ਜਿਹੇ ਢੰਗ ਦੇ ਨਾਲ ਤੁਹਾਨੂੰ ਵੀਡੀਓ ਸੁਣਾਉਂਗਾ, ਵੀਡੀਓ ਵਿੱਚ ਤੁਹਾਨੂੰ ਇਸ ਇਤਿਹਾਸ ਤੋਂ ਰੂਬਰੂ ਕਰਵਾਉਂਗਾ। ਕਈ ਵਾਰ ਹੁੰਦਾ ਅਸੀਂ ਕਿਤਾਬਾਂ ਨਹੀਂ ਪੜ੍ਹ ਪਾਉਂਦੇ ਹਨਾ, ਤਾਂ ਮੇਰੀ ਕੋਸ਼ਿਸ਼ ਹੈ ਕਿ ਮੈਂ ਕਿਤਾਬ ਪੜ੍ਹ ਕੇ ਤੁਹਾਨੂੰ ਸੁਣਾਵਾਂ ਤੇ ਤੁਹਾਡੀ ਰੁਚੀ ਬਣੇ ਹਨਾ। ਇੱਕ ਵਧੀਆ ਜਿੱਦਾਂ ਅਸੀਂ ਸਾਦੇ ਢੰਗ ਦੇ ਨਾਲ ਗੱਲਬਾਤ ਕਰਦੇ ਹਾਂ, ਉਸ ਲਹਿਜੇ ਦੇ ਵਿੱਚ ਮੈਂ ਵੀਡੀਓ ਤਿਆਰ ਕਰਕੇ ਤੁਹਾਡੇ ਅੱਗੇ ਫਿਰ ਤੋਂ ਪੇਸ਼ ਹੋਊਂਗਾ ਤੇ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇ ਤੁਸੀਂ ਇਸ ਵੀਡੀਓ ਨੂੰ ਵਧੀਆ ਹੁੰਗਾਰਾ ਦਿੰਦੇ ਹੋ ਤਾਂ ਮੈਂ ਫਿਰ ਬੜਾ ਉਤਸ਼ਾਹਿਤ ਹੋ ਕੇ ਹੋਰ ਵੀਡੀਓ ਵੀ ਬਣਾਉਂਗਾ। ਮੈਨੂੰ ਉਮੀਦ ਆ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਐਪਰੀਸ਼ੀਏਟ ਕਰੋਗੇ, ਸਰਾਹੋਗੇ ਤੇ ਮੈਨੂੰ ਉਮੀਦ ਵੀ ਆ ਕਿ ਤੁਸੀਂ ਇਸ ਵੀਡੀਓ ਨੂੰ ਲਾਈਕ ਵੀ ਕਰੋਗੇ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਮੈਨੂੰ ਇਹ ਵੀਡੀਓ ਬਣਾਉਣੀਆਂ ਚਾਹੀਦੀਆਂ ਨੇ ਜਾਂ ਫਿਰ ਹੋਰ ਕੁਝ ਨਵਾਂ ਲੈ ਕੇ ਆਵਾਂ, ਉਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਸਰਦਾਰ ਘਰਾਣਿਆਂ ਦੇ ਇਤਿਹਾਸ ਤੋਂ ਜਾਣੂ ਹੋਣ ਵਾਸਤੇ ਤੁਸੀਂ ਦੇਖਦੇ ਰਹੋ Punjabi Zone ਚੈਨਲ। ਫਿਲਹਾਲ ਇਜਾਜ਼ਤ ਚਾਹੂੰਗਾ, ਰੱਬ ਰਾਖਾ।